ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਸ਼ਲਗਮ ਦੀ ਸਬਜ਼ੀ। ਸ਼ਲਗਮਾਂ ਨੂੰ ਬਰੀਕ ਸਾਈਜ਼ 'ਚ ਕੱਟ ਲਿਆ, ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਕੱਟਣ ਤੋਂ ਪਹਿਲਾਂ, ਤਾਂ ਕਿ ਇਸ ਵਿੱਚ ਪਾਣੀ ਨਾ ਰਹੇ। ਪਿਆਜ਼, ਲਸਣ, ਹਰੀ ਹਰੀ ਮਿਰਚ, ਟਮਾਟਰ ਨੂੰ ਬਰੀਕ ਸਾਈਜ਼ 'ਚ ਕੱਟ ਲਿਆ। ਪਤੀਲੀ 'ਚ ਦਾ ਸਬਜ਼ੀ ਬਣਾਵਾਂਗੇ। ਸਰ੍ਹੋਂ ਦਾ ਤੇਲ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਪਾਵਾਂਗੇ ਪਿਆਜ਼, ਲਸਣ, ਅਦਰਕ। ਪਿਆਜ਼, ਲਸਣ, ਅਦਰਕ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ, 2 ਤੋਂ 3 ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਬਰੀਕ ਸਾਈਜ਼ 'ਚ ਕੱਟੇ ਹੋਏ ਟਮਾਟਰ। ਪਿਆਜ਼, ਲਸਣ ਚੰਗੀ ਤਰ੍ਹਾਂ ਬਰਾਊਨ ਹੋ ਗਏ। ਹੁਣ ਇਸ ਵਿੱਚ ਐਡ ਕਰਾਂਗੇ ਟਮਾਟਰ। 1 ਤੋਂ 2 ਮਿੰਟ ਤੱਕ ਟਮਾਟਰ ਨੂੰ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਸ਼ਲਗਮ ਬਰੀਕ ਸਾਈਜ਼ 'ਚ ਕੱਟੇ ਹੋਏ। ਇਸ ਤਰ੍ਹਾਂ 5 ਤੋਂ 7 ਮਿੰਟ ਤੱਕ ਫਰਾਈ ਕਰਾਂਗੇ ਸ਼ਲਗਮਾਂ ਨੂੰ। ਇਸ ਵਿੱਚ ਪਾਣੀ ਨਹੀਂ ਪਾਵਾਂਗੇ, ਕਿਉਂਕਿ ਇਹ ਪਾਣੀ ਆਪਣੇ ਆਪ ਛੱਡਦੇ ਨੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ। 1 ਚਮਚ ਨਮਕ, 1 ਚਮਚ ਲਾਲ ਮਿਰਚ, 2 ਚਮਚ ਹਲਦੀ ਦੇ ਪਾਵਾਂਗੇ। ਸਬਜ਼ੀ ਦੇ ਅਨੁਸਾਰ ਮਸਾਲੇ ਪਾ ਸਕਦੇ ਹੋ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 5 ਤੋਂ 7 ਮਿੰਟ ਤੱਕ ਪਕਾਵਾਂਗੇ ਇਸ ਤਰ੍ਹਾਂ। ਸਬਜ਼ੀ ਨੂੰ ਖੁੱਲ੍ਹੇ 'ਚ ਪਕਾਵਾਂਗੇ। ਉਸ ਤੋਂ ਬਾਅਦ 5-7 ਮਿੰਟ ਬਾਅਦ ਢੱਕਣ ਲਗਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸ਼ਲਗਮਾਂ 'ਚ। ਮਸਾਲੇ ਮਿਕਸ ਹੋ ਚੁੱਕੇ ਨੇ। ਹੁਣ 10 ਮਿੰਟ ਤੱਕ ਢੱਕਣ ਨਾਲ ਢੱਕ ਦਾਂਗੇ। ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਸਬਜ਼ੀ ਬਣਨੀ ਸ਼ੁਰੂ ਹੋ ਗਈ। 2 ਤੋਂ 3 ਮਿੰਟ ਤੱਕ ਹੋਰ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਬਰੀਕ ਸਾਈਜ਼ 'ਚ ਕੱਟਿਆ ਹੋਇਆ ਧਨੀਆ।
ਸ਼ਲਗਮ ਚੰਗੀ ਤਰ੍ਹਾਂ ਪਾਣੀ ਸੁੱਕ ਚੁੱਕੇ ਨੇ। 1 ਤੋਂ 2 ਮਿੰਟ ਤੱਕ ਹੋਰ ਪਕਾਵਾਂਗੇ। ਹੁਣ ਸਬਜ਼ੀ ਵਿੱਚ ਪਾਵਾਂਗੇ ਹਰਾ ਧਨੀਆ। ਇਸ ਨਾਲ ਸਬਜ਼ੀ ਦਾ ਟੇਸਟ ਤੇ ਲੁੱਕ ਦੋਨੇ ਬਹੁਤ ਵਧੀਆ ਆਉਂਦੇ ਨੇ। ਧਨੀਆ ਪਾਉਣ ਤੋਂ ਬਾਅਦ 2 ਤੋਂ 3 ਮਿੰਟ ਤੱਕ ਸਬਜ਼ੀ ਨੂੰ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਗਰਮ ਮਸਾਲਾ। ਗਰਮ ਮਸਾਲੇ ਨੂੰ ਪਹਿਲਾਂ ਨਹੀਂ ਪਾਇਆ, ਹੁਣ ਪਾਵਾਂਗੇ, ਇਸ ਨਾਲ ਟੇਸਟ ਬਹੁਤ ਵਧੀਆ ਆਉਂਦਾ। ਸਬਜ਼ੀ ਚੰਗੀ ਤਰ੍ਹਾਂ ਪੱਕ ਚੁੱਕੀ ਆ। ਹੁਣ ਇਸ ਵਿੱਚ ਐਡ ਕਰਾਂਗੇ 1 ਚਮਚ ਗਰਮ ਮਸਾਲਾ, 2 ਚਮਚ ਸ਼ੱਕਰ ਦੇ ਪਾਵਾਂਗੇ। ਇਸ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਵੇਗਾ। ਸ਼ੱਕਰ ਜਾਂ ਗੁੜ ਜਾਂ ਚੀਨੀ ਕੁਝ ਵੀ ਪਾ ਸਕਦੇ ਹੋ। 2 ਚਮਚ ਸ਼ੱਕਰ ਦੇ ਪਾਏ ਨੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸ਼ੱਕਰ ਨੂੰ ਸਬਜ਼ੀ ਵਿੱਚ। ਸਬਜ਼ੀ ਪੱਕ ਕੇ ਤਿਆਰ ਹੈ। ਹੁਣ ਇਸ ਨੂੰ ਇੱਕ ਪਲੇਟ 'ਚ ਸਰਵ ਕਰ ਲਾਂਗੇ। ਸ਼ਲਗਮ ਦੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।